ਮੈਂ ਸੀਸ ਗੋਵਿੰਦਰ ਸਿੰਘ थाना ਸਿਟੀ ਬਰਨਾਲਾ ਚ ਤਨਾਤਾਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ ਜੀ ਜੋ ਲੜਕਾ ਇੱਕ ਹਥਿਆਰ ਪ੍ਰਮੋਟ ਕਰ ਰਿਹਾ ਸੀ ਆਪਣਾ ਸੋਸ਼ਲ ਮੀਡੀਆ ਦੇ ਵਿੱਚ ਆਪਣੀ ਵੀਡੀਓ ਥਾਣੇ ਦੀ ਬਣਾ ਕੇ ਉਹਨੂੰ ਪ੍ਰਮੋਟ ਕਰਦਾ ਸੀ ਹਥਿਆਰਾਂ ਨੂੰ ਪ੍ਰਮੋਟ ਕਰਦਾ ਸੀ ਸੋਸ਼ਲ ਮੀਡੀਆ ਤੇ ਨੇ ਆਪਣੀ ਵੀਡੀਓ ਵਾਇਰਲ ਕਰਕੇ ਹਥਿਆਰਾਂ ਨੂੰ ਪ੍ਰਮੋਟ ਕਰਨ ਕਰਕੇ ਉਹਨੇ ਕਾਨੂੰਨੀ ਲੰਘਣਾ ਕੀਤਾ ਜਿਸ ਕਰਕੇ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਲਿਆ ਕੇ ਉਹਦੇ ਖਿਲਾਫ 128 ਪੀਐਨਐਸ ਤੱਕ ਲੰਦਰਾ ਪੇਸ਼ ਕੀਤਾ ਮਾਨ ਜੋ ਕਮਿਸ਼ਨਰ ਸਾਹਿਬ ਦੀ ਜਿਨ੍ਹਾਂ ਨੇ ਉਹਨਾਂ ਨੂੰ ਪਾਬੰਦ ਕੀਤਾ ਅੱਗੇ ਤੋਂ ਅਜਿਹਾ ਕਰਨ ਤੋਂ ਵਰਜਿਆ ਪਰ ਅਸੀਂ ਵੀ ਨੌਜਵਾਨਾਂ ਤੇ ਨੌਜਵਾਨ ਲੜਕਿਆਂ ਨੂੰ ਜੋ ਅੱਜ ਲਮੀਏ ਦੇ ਲੜਕੇ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਇਹੋ ਜਿਹੀਆਂ ਹਰਕਤਾਂ ਮਤ ਕਰੋ ਜੋ ਤੁਹਾਡੇ ਭਵਿੱਖ ਵਿੱਚ ਨੁਕਸਾਨ ਕਰ ਲਓ ਅਸੀਂ ਅਪੀਲ ਕਰਦੇ ਆਂ ਇਹ ਬਿਲਕੁਲ ਹੈ ਇਹ ਆਪਣੀ ਪ੍ਰੋਮੋ ਆਪਣੇ ਆਪ ਨੂੰ ਪ੍ਰੋਮੋਟ ਕਰਨ ਲਈ ਇਹ ਕਈ ਇਹੋ ਜਿਹੇ ਘਟਨਾਵਾਂ ਗਲਤ ਅਰਕਤਾਂ ਕਰਦੇ ਜਿਨ੍ਹਾਂ ਨਾਲ ਇਹਨਾਂ ਦਾ ਭਵਿੱਖ ਵਿੱਚ ਕਾਫੀ ਨੁਕਸਾਨ ਹੁੰਦਾ ਇਹ ਕਈ ਤਾਂ ਆਪਾਂ ਇਹ ਜਿਵੇਂ ਕੈਂਗ ਲੈਵਲ ਦੇ ਗਰੁੱਪ ਬੰਦੇ ਨੇ ਉਹਨਾਂ ਦੇ ਗਰੁੱਪ ਬਣਾ ਕੇ ਮੁੰਡੇ ਆਪ ਆਪਣੇ ਨੂੰ ਪ੍ਰੋਮੋਟ ਕਰਦੇ ਪਰ ਅਸੀਂ ਇਹਨਾਂ ਦੀ ਅਪੀਲ ਕਰਦੇ ਹਾਂ ਇਹਨਾਂ ਚੀਜ਼ਾਂ ਤੋਂ ਗਰੇਜ ਕਰਨ ਅਸੀਂ ਅਪੀਲ ਵੀ ਕਰਦੇ ਹਾਂ ਪਰ ਇਹ ਗਰੇਜ ਕਰਨ ਪਰ ਜੇ ਕੋਈ ਨਈ ਅਪੀਲ ਦੀ ਨੂੰ ਅਕਸੈਪਟ ਕਰਦਾ ਜੋ ਕਾਨੂੰਨੀ ਲੰਘਣਾ ਕਰਦਾ ਸੀ ਉਹਦੇ ਖਿਲਾਫ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਉਹਦੇ ਖਿਲਾਫ ਜੋ ਵੀ ਕਾਨੂੰਨੀ ਦਾਇਰੇ ਦੇ ਵਿੱਚ ਮੰਦੀ ਕਾਰਵਾਈ ਕਾਰਵਾਈ ਅਮਲ ਚ ਲਿਆਵਾਂਗੇ